ਬਾਈ ਜੀ, ਆਹ ਦੇਖ ਲਓ, ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਲੇਵੇ ਲੂਵੇ ਦੀ ਚੰਗੀ ਆ ਦੋਸਤੋ ਮੱਝ ਬਾਪੂ।
ਮੈਂ ਤਾਂ ਜੀ ਬਾਹਲੀ ਤੁਸੀਂ ਲੈਣ ਦੀ ਡੇਅਰੀ ਵਾਲੀ ਲੈਣ ਤੱਕ ਦੀ।
ਅੱਛਾ, ਫੈਟ
ਫੈਂਟ ਇਹਦੀ ਦਸ ਤੋਂ ਬਾਹਰ ਆਉਂਦੀ ਹੈ।
ਦਸ ਤੋਂ ਬਾਅਦ
ਵਾਲੀ ਆ।
ਬਾਹਰ ਹੀ।
ਤੇਰਾਂ ਚੌਦਾਂ ਬਾਰਾਂ ਤੇਰਾਂ।
ਅੱਛਾ, ਹਾਂ ਬਾਪੂ ਜੀ।
ਡੇਅਰੀ ਵਾਲੀ।
ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਾਈ ਹੋਰਿਆਂ ਨੂੰ ਬਠਿੰਡਾ, ਜਮਾ ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਦੋਸਤੋ ਵੀਡੀਓ ਆ। ਬਾਈ ਹੋਰਿਆਂ ਨੇ ਆਹ ਇੱਕ ਨਗ ਸੇਲ ਕਰਨਾ, ਇੱਕ ਮੱਝ ਬਾਈ ਜੀ ਵੇਚਣੀ ਆ। ਸੂਆ ਤੁਸੀਂ ਚੌਥਾ ਮੰਨ ਲਿਓ, ਪੰਜਵਾਂ ਮੰਨ ਲਿਓ ਵੀਰੇ। ਤੇ ਬਾਕੀ ਦੁੱਧ ਨੂੰ ਬਾਈ ਵਰਗੇ ਕਹਿੰਦੇ ਬਹੁਤ ਖਰੀ ਆ। ਮਾਲਕ ਆ ਜਿਹੜਾ, ਆਪਾਂ ਉਹਨਾਂ ਤੋਂ ਸਾਰੀ ਡਿਟੇਲ ਲੈ ਲਾਂਗੇ। ਵੀਡੀਓ ਦੀ ਤਰੀਕ ਨੋਟ ਕਰ ਲਓ ਬਾਈ ਜੀ, ਇੱਕੀ ਤਰੀਕ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਤੇ ਕਿੰਨੇ ਕੁ ਦਿਨ ਇਹ ਜੇ ਸੂਣ ਦੇ ਲੈ ਜਾਓ, ਆਜੋ ਆਪਾਂ ਮਾਲਕ ਤੋਂ ਸਾਰੀ ਮੁੱਲਵਾੜੀ ਦੀ ਗੱਲਬਾਤ ਕਰ ਲਾਂਗੇ ਵੀਡੀਓ ਦੇ ਵਿੱਚ। ਹੋਰ ਜੀ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ, Ronak dairy farm ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ ਜੀ। ਇਹ ਬਾਈ ਆਪਾਂ ਇਹਨਾਂ ਦੀਆਂ ਤਾਂ ਪਹਿਲਾਂ ਬਹੁਤ ਵੀਡੀਓ ਪਾਂਗਾ ਵੀਰੇ, ਇਹਨਾਂ ਦਾ ਕੰਮ ਹੈਗਾ ਨਾਰਮਲ ਮਾੜੇ ਮੋਟੇ ਵਪਾਰ ਦਾ। ਆ ਬਾਈ ਹੋਰਿਆਂ ਦੀ ਦੋਸਤੋ ਮੱਝ ਆ। ਇਹ ਥੋੜਾ ਜਿਹਾ ਕੈਮਰੇ ਦੇ ਅੱਗੇ ਬੋਲਣ ਤੋਂ ਨਾ ਥੋੜਾ ਜਿਹਾ ਝੱਕਦੇ ਆ, ਵੀ ਕਹਿੰਦੇ ਸਾਡੇ ਤੋਂ ਬੋਲਿਆ ਨਹੀਂ ਜਾਣਾ, ਵੀ ਇਹੀ ਦੱਸ ਦੇਣਗੇ। ਕਿੰਨਵਾਂ ਸੂਆ ਕਿਹਾ ਜੀ ਆਪਾਂ ਨਾ ਇਹ?
ਇਹ ਚੌਥਾ ਸੂਆ ਜੀ।
ਚੌਥਾ ਸੂਆ ਕਹਿੰਦੇ ਆ।
ਹਾਂ,
ਚੌਥਾ ਸੂਆ, ਕਿੰਨੇ ਕੁ ਦਿਨ ਲੈ ਜੂਗੀ ਹਜੇ?
ਦਿਨ ਇਹਦੇ ਅਠਾਈ ਨੂੰ ਪੂਰੇ ਆ, ਉੱਤੇ ਜਿੰਨੇ ਮਰਜ਼ੀ ਲੈ ਲੈ।
ਅੱਛਾ, ਵੀ ਅੱਜ ਤਰੀਕ ਇੱਕੀ ਆ, ਅਠਾਈ ਤਰੀਕ ਨੂੰ ਹਜੇ ਪੂਰੇ ਆ, ਹਫ਼ਤੇ ਕੁ ਦੀ ਦੋਸਤੋ ਹਜੇ ਕੱਚੀ ਆ।
ਹਾਂ, ਹਫ਼ਤੇ ਕੁ ਦੀ ਕੱਚੀ ਹੈ, ਠੰਡੀ ਸੀਲ ਹੈ ਵਧੀਆ।
ਹਾਂ, ਤੇ ਬਾਪੂ ਇਹ ਦੁੱਧ ਕਿੰਨਾ ਕੁ ਦਿੰਦੀ ਰਹੀ ਹੈ ਤੁਹਾਡੇ ਕੋਲੇ? ਹੈ ਤੇਰਾਂ ਚੌਦਾਂ ਮਾਲਕ ਕਹਿੰਦੇ ਆ ਭਾਈ ਸਾਡੇ ਕੋਲੇ ਪਿਛਲੇ ਸੂਏ ਦੁੱਧ ਦਿੱਤਾ, ਤੇ ਬਾਰਾਂ ਕੁ ਤਾਂ ਪਾ ਹੀ ਸਕਦੀ ਆ ਹਨਾ, ਜੇ ਤਿਆਰ ਤੁਰ ਹੋ ਕੇ ਆਪਾਂ ਕਹਿ ਦਈਏ ਤਾਂ ਬਾਈ ਦੁੱਧ ਤਾਂ ਚੰਗਾ ਦਾ।
ਪਾਊਗੀ, ਹਲੇ ਤਾਂ ਸੱਤ ਅੱਠ ਦਿਨ ਪਏ ਆ, ਝੋਲੀ ਝਾਲੀ ਬਹੁਤ ਬਣਾਊ।
ਹਾਂ, ਆਹ ਦੇਖੋ ਦੋਸਤੋ, ਬਾਕੀ ਜੇ ਮੈਂ ਇੱਕ ਘਰੇਲੂ ਜੇ ਬੰਦਿਆ, ਕੋਈ ਵਪਾਰ ਵਾਲਾ ਕੰਮ ਤਾਂ ਹੈ ਨਹੀਂ ਬਾਈ ਇਹਨਾਂ ਦਾ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਡਿਮਾਂਡ ਆ ਜਿਹੜੀ ਉਹ ਵੀ ਦੱਸ ਦਾਂਗੇ ਫੋਨ ਤੇ। ਇਹਨੂੰ ਤੋਰ ਲਓ ਜੀ, ਇੱਧਰ ਵਿਹੜੇ 'ਚ ਹੀ ਤੋਰ ਲਓ। ਆਹ ਲਓ ਬਈ, ਤੁਹਾਨੂੰ ਤੋਰ ਕੇ ਮੈਂ ਦਿਖਾ ਦਿੰਨਾ। ਆਹ ਬਜ਼ੁਰਗ ਦੀ ਦੋਸਤੋ ਮੱਝ ਆ। ਇਹ ਬਾਬਾ ਕਹਿੰਦਾ ਯਾਰ ਮੇਰੇ ਤੋਂ ਨਾ ਤਾਂ ਨੰਬਰ ਬੋਲਿਆ ਜਾਣਾ, ਨਾ ਇੰਨਾ ਮੈਨੂੰ ਹਿਸਾਬ ਜਿਹਾ ਘਾਟਾ ਬੋਲਣ ਦਾ। ਤੇ ਮੇਵਾ ਸਿੰਘ ਜੀ ਸਾਰੀ ਜਾਣਕਾਰੀ ਦੇਣਗੇ ਇਹਦੇ ਬਾਰੇ। ਹਾਂਜੀ ਬਾਈ ਜੀ, ਆਹ ਦੇਖ ਲਓ, ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਲੇਵੇ ਲੂਵੇ ਦੀ ਚੰਗੀ ਆ ਦੋਸਤੋ ਮੱਝ। ਸੂਏ ਚ ਅਜੇ ਸੂਣ ਚ ਦੋਸਤੋ ਹਫਤਾ ਤਕਰੀਬਨ ਪਿਆਗਾ। ਉਧਰ ਨੂੰ ਲੈ ਜਾ ਬਾਪੂ ਥੋੜਾ ਜਿਹਾ ਪਰੇ ਨੂੰ ਲੈ ਚੱਲ। ਕੋਈ ਨਹੀਂ, ਪਾਣੀ ਪੀਣਾ ਹਨਾ। ਮੈਂ ਚੱਲ ਕੋਈ ਨਹੀਂ, ਕੋਈ ਨਹੀਂ, ਹਾਂ ਲੈ ਚਲੋ। ਆਹ ਦੇਖੋ ਬਾਈ, ਲੇਵਾ ਚੈੱਕ ਕਰ ਲਓ। ਦਿਨ ਤਕਰੀਬਨ ਹਫਤੇ ਦੀ ਹਜੇ ਕੱਚੀ ਆ। ਪਿੰਡ ਧੰਨ ਸਿੰਘ ਖਾਨਾ, ਨੰਬਰ ਮਾਲਕਾਂ ਦਾ ਦੋਸਤੋ ਵੀਡੀਓ ਦੇ ਉੱਤੇ ਚੱਲੀ ਜਾਂਦਾ, ਤੇ ਬਾਕੀ ਤੁਸੀਂ ਆਪੇ ਚੈੱਕ ਕਰ ਲਓ। ਬੰਨ ਲਓ, ਕੋਈ ਨਹੀਂ, ਬੰਨ ਲਓ ਬਾਪੂ ਜੀ। ਹੂੰ ਆਹ ਦੇਖੋ ਬਾਈ, ਬਾਕੀ ਤੁਹਾਨੂੰ ਮੰਨ ਲੈ ਬਈ ਦਿਖਾ ਦੇਣਾ ਪਿੱਛੋਂ। ਆਹ ਚੈੱਕ ਕਰ ਲਓ, ਹਫਤੇ ਤੱਕ ਹਜੇ ਵਧੀਆ ਬਣ ਜਾਊਗੀ। ਢਿੱਲਾਂ ਢੁੱਲਾ ਪੰਗਾ ਲੇਵਾ, ਦੁੱਧ ਪਾ ਜੂ ਆਰਾਮ ਨਾਲ ਵੀਰੇ, ਵਧੀਆ ਦੁੱਧ ਪਾ ਜੂ ਜਿਵੇਂ ਮਾਲਕ ਦੱਸਦੇ।
ਪਾਜੂ ਚੌਦਾਂ ਲੀਟਰ ਪਾਜੂ ਰਾਮ।
ਅੱਛਾ ਠੀਕ ਆ। ਤੇ ਆਪਾਂ ਕਿਵੇਂ ਬਾਪੂ?
ਫੈਂਟ
ਮੈਂ ਤਾਂ ਜੀ ਬਾਹਲੀ ਤੁਸੀਂ ਲੈਣ ਦੀ ਡੇਅਰੀ ਵਾਲੀ ਲੈਣ ਤੱਕ ਦੀ।
ਅੱਛਾ, ਫੈਟ
ਫੈਂਟ ਇਹਦੀ ਦਸ ਤੋਂ ਬਾਹਰ ਆਉਂਦੀ ਹੈ।
ਦਸ ਤੋਂ ਬਾਅਦ
ਵਾਲੀ ਆ।
ਬਾਹਰ ਹੀ।
ਤੇਰਾਂ ਚੌਦਾਂ ਬਾਰਾਂ ਤੇਰਾਂ।
ਅੱਛਾ, ਹਾਂ, ਬਾਪੂ ਕਹਿੰਦਾ ਫੈਟ ਬਾਹਲੀ ਆ, ਡੈਰੀ ਵਾਲਿਆਂ ਤੋਂ ਭਾਂਦੀ ਜਾ ਕੇ ਆ ਕੇ ਪੁੱਛ ਲਿਓ, ਬਾਹਲੀ ਜ਼ਿਆਦੇ ਫੈਟ ਸੀਗੀ।
ਡੇਅਰੀ
ਤੇ ਕੀ ਭਾਅ ਕਰਦੇ ਆ ਜੀ ਡਿਮਾਂਡ?
ਪਾ ਇਹਦਾ ਲੈਣ ਦੇਣੀ ਇੱਕ ਵੀ ਹੈ, ਮਾਨਤਾ ਨਹੀਂ ਹੋਊ।
ਇੱਕ ਲੱਖ ਵੀਹ ਹਜ਼ਾਰ ਚੋਂ ਦੋਸਤੋ ਕੋਈ ਮੌ ਹਾਂ
ਹਾਂ, ਤੇ ਫੋਨ ਉਹੀ ਲਾਵੇ ਮੇਰਾ ਵੀਰ ਜਿਹੜੇ ਨੇ ਸੌਦਾ ਕਰਨਾ, ਸਵਾਦ ਵਾਲਾ ਫੋਨ ਨਾ ਲਾਵੇ।
ਹਾਂ ਦੋਸਤੋ, ਬਜ਼ੁਰਗ ਦਾ ਨੰਬਰ ਹੈ, ਮੈਂ ਤੁਸੀਂ ਸਵਾਦ ਵਾਸਤੇ ਫੋਨ ਲਾਈ ਜਾਓ ਇੰਨੇ ਲੜਾ। ਇੱਕ ਵੀਹ ਚੋਂ ਮੌਕੇ ਤੇ ਬਸ ਮਾੜਾ ਮੋਟਾ ਜਾਂ ਇੱਧਰ ਉੱਧਰ ਹੋਊਗਾ ਬਈ ਜਾਇਜ਼ ਜਾਂ ਤੇ ਉਹੀ ਭਰਾ ਮਾਈ ਬਣ ਕੇ ਫੋਨ ਲਾਇਓ। ਵੀਡੀਓ ਪਿੰਡ ਧੰਨ ਸਿੰਘ ਖਾਨੇ ਤੁਸੀਂ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ।